Punjab ਦਾ ਮਾਹੌਲ, ਪੰਜਾਬ ਦੀ ਰਾਜਨੀਤੀ ਪਤਾ ਨਹੀਂ ਕਿਸ ਪਾਸੇ ਜਾ ਰਹੀ ਹੈ। ਦੇਖ ਕੇ ਪਰੇਸ਼ਾਨ ਹੁੰਨੇ ਆ, ਹੈਰਾਨ ਹੁੰਨੇ ਆ ਵੀ ਇੱਕ ਕਾਤਲ ਦਾ ਭਰਾ, ਇੱਕ ਕਾਤਲ ਦਾ ਭਰਾ ਚੁਣਾਵ ਲੜ ਰਿਹਾ, ਇੱਕ ਕਾਤਲ ਦਾ ਭਰਾ ਸਰਕਾਰ ਦੀ ਨਾਕਾਮੀਆਂ ਗਿਣਾ ਰਿਹਾ। ਇੱਕ ਕਾਤਲ ਦਾ ਭਰਾ ਕੀ ਕਹਿ ਰਿਹਾ ਵੀ ਪੰਜਾਬ ਦੇ ਹਾਲਾਤ ਇਸ ਵਕਤ ਇੰਨੇ ਖਰਾਬ ਹੈ, ਜਿਹਦਾ ਦਿਲ ਕਰਦਾ ਜਿਹਨੂੰ ਮਰਜ਼ੀ ਗੋਲੀ ਮਾਰ ਦਿੰਦਾ। ਸੰਦੀਪ ਸੰਨੀ ਨੇ ਸੁਧੀਰ ਸੂਰੀ ਦਾ ਕਤਲ ਸਰੇਆਮ ਬਾਜ਼ਾਰ ਦੇ ਵਿੱਚ ਕੀਤਾ। ਪੰਜਾਬ ਦਾ ਮਾਹੌਲ, ਅਸੀਂ ਤਾਂ ਹੈਰਾਨ ਆ। ਕਲਚਰ ਹੀ ਬਣ ਗਿਆ ਪੰਜਾਬ ਦੇ ਵਿੱਚ, ਇੱਕ ਵੀਆਈਪੀ ਦਾ ਕਤਲ ਕਰੋ, ਉਸ ਤੋਂ ਬਾਅਦ ਕੌਮ ਦੇ ਸੁਰਮੇ ਕਲਾਓ, ਆਪਣੇ ਆਪ ਨੂੰ ਕੌਮ ਦੇ ਹੀਰੇ ਕਹਾ ਕੇ ਚੁਣਾਵਾਂ ਤੋਂ ਉਤਰ ਕੇ ਇਲੈਕਸ਼ਨ ਜਿੱਤਣ ਦੀ ਕੋਸ਼ਿਸ਼ ਕਰੋ। ਵੀ ਤੁਸੀਂ ਪੰਜਾਬ ਦੇ ਹਾਲਾਤ ਕੀ ਚਾਹੁੰਦੇ ਹੋ? ਤੁਸੀਂ ਕੀ ਚਾਹੁੰਦੇ ਹੋ ਵੀ ਤਰਨਤਾਰਨ ਦੇ ਸ਼ਹਿਰ ਦੇ ਵਿੱਚ ਕੋਈ ਗੈਂਗਸਟਰ ਦਾ ਭਰਾ, ਕਿਸੇ ਕਤ ਕਾਤਲ ਦਾ ਭਰਾ ਆ ਕੇ ਉੱਥੇ ਚੁਣਾਵ ਜਿੱਤ ਕੇ ਜਾਵੇ? ਆਪਣੇ ਸ਼ਹਿਰ ਦੇ ਲੋਕਾਂ ਨੂੰ ਦੇਣਾ ਕੀ ਚਾਹੁੰਦੇ ਹੋ? ਇੱਕ ਕਾਤਲ ਦਾ ਭਰਾ ਇੱਥੋਂ ਚੁਣਾਵ ਜਿਤਾ ਕੇ ਤੁਸੀਂ ਵਿਧਾਨ ਸਭਾ ਭੇਜਣਾ ਚਾਹੁੰਦੇ ਹੋ? ਸੁਧੀਰ ਸੂਰੀ ਦਾ ਕਤਲ ਕੀਤਾ ਸੰਦੀਪ ਸਿੰਘ ਸੰਨੀ ਨੇ, ਜੇਲ੍ਹ 'ਚ ਬੰਦ ਪੁਲਿਸ ਅਫਸਰ ਸੂਬਾ ਸਿੰਘ ਜੀ ਦਾ ਕਤਲ ਕੀਤਾ ਸੰਦੀਪ ਸਿੰਘ ਸੰਨੀ ਨੇ। ਕੀ ਕੀਤਾ ਕੱਟੜਵਾਦੀਆਂ ਨੇ? ਉਹਦੇ ਭਰਾ ਨੂੰ ਚੱਕ ਕੇ ਤਰਨਤਾਰਨ ਤੋਂ ਉਪ ਚੁਣਾਵ ਦੀ ਟਿਕਟ ਦਿੱਤੀ।
ਸਾਡੇ ਨਾਲ ਮੌਜੂਦ ਨੇ ਸ਼ਿਵ ਸੈਨਾ ਦੇ ਪ੍ਰਧਾਨ ਰਾਜੀਵ ਟੰਡਨ ਜੀ, ਜਿਨ੍ਹਾਂ ਨਾਲ ਗੱਲਬਾਤ ਕਰਦੇ ਹੋਏ ਜਾਣਾਂਗੇ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਅ, ਸਰ, ਜਿਵੇਂ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਿਹਾ, ਉਹਦੇ ਤੇ ਤੁਹਾਡੇ ਕੀ ਵਿਚਾਰ ਨੇ?
Punjab ਦਾ ਮਾਹੌਲ, ਪੰਜਾਬ ਦੀ ਰਾਜਨੀਤੀ ਪਤਾ ਨਹੀਂ ਕਿਸ ਪਾਸੇ ਜਾ ਰਹੀ ਹੈ। ਦੇਖ ਕੇ ਪਰੇਸ਼ਾਨ ਹੁੰਨੇ ਆ, ਹੈਰਾਨ ਹੁੰਨੇ ਆ ਵੀ ਇੱਕ ਕਾਤਲ ਦਾ ਭਰਾ, ਇੱਕ ਕਾਤਲ ਦਾ ਭਰਾ ਚੁਣਾਵ ਲੜ ਰਿਹਾ, ਇੱਕ ਕਾਤਲ ਦਾ ਭਰਾ ਸਰਕਾਰ ਦੀ ਨਾਕਾਮੀਆਂ ਗਿਣਾ ਰਿਹਾ। ਇੱਕ ਕਾਤਲ ਦਾ ਭਰਾ ਕੀ ਕਹਿ ਰਿਹਾ ਵੀ ਪੰਜਾਬ ਦੇ ਹਾਲਾਤ ਇਸ ਵਕਤ ਇੰਨੇ ਖਰਾਬ ਹੈ, ਜਿਹਦਾ ਦਿਲ ਕਰਦਾ ਜਿਹਨੂੰ ਮਰਜ਼ੀ ਗੋਲੀ ਮਾਰ ਦਿੰਦਾ। ਉਸਦੇ ਖੁਦ ਭਰਾ ਸੰਦੀਪ ਸੰਨੀ ਨੇ ਸੁਧੀਰ ਸੂਰੀ ਦਾ ਕਤਲ ਸਰੇਆਮ ਬਾਜ਼ਾਰ ਦੇ ਵਿੱਚ ਕੀਤਾ। Punjab ਦਾ ਮਾਹੌਲ, ਅਸੀਂ ਤਾਂ ਹੈਰਾਨ ਆ ਵੀ ਕਿਸ ਪਾਸੇ ਪੰਜਾਬ ਦੇ ਲੋਕ ਜਾ ਰਹੇ ਨੇ। ਕਲਚਰ ਹੀ ਬਣ ਗਿਆ ਪੰਜਾਬ ਦੇ ਵਿੱਚ, ਇੱਕ ਵੀਆਈਪੀ ਦਾ ਕਤਲ ਕਰੋ, ਉਸ ਤੋਂ ਬਾਅਦ ਕੌਮ ਦੇ ਸੁਰਮੇ ਕਲਾਓ, ਆਪਣੇ ਆਪ ਨੂੰ ਕੌਮ ਦੇ ਹੀਰੇ ਕਹਾ ਕੇ ਚੁਣਾਵਾਂ ਤੋਂ ਉਤਰ ਕੇ ਇਲੈਕਸ਼ਨ ਜਿੱਤਣ ਦੀ ਕੋਸ਼ਿਸ਼ ਕਰੋ।
ਸਰ, ਤੁਸੀਂ ਇਹਦਾ ਬਾਈਕਾਟ ਕਿੱਦਾਂ ਕਰੋਗੇ?
ਬਿਲਕੁਲ, ਪਹਿਲਾਂ ਤਾਂ ਅਸੀਂ ਆਪਣੇ ਸਮਾਜ ਨੂੰ ਜਗਾਵਾਂਗੇ। ਜਾਗ ਹਿੰਦੂਆ ਜਾਗ ਬਈ, ਹੁਣ ਜਾਗੋ ਆਈ ਹੈ, ਜਾਗੋ ਲਿਆਵਾਂਗੇ ਤਰਨ ਤਾਰਨ ਦੀ ਗਲੀਆਂ ਦੇ ਵਿੱਚ, ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਜਾਗੋ ਕੱਢੀ ਜਾਏਗੀ। ਜਿੱਥੇ ਜਿੱਥੇ ਅਸੀਂ ਹਿੰਦੂ ਸਮਾਜ ਨੂੰ ਜਗਾਵਾਂਗੇ, ਉੱਥੇ ਉੱਥੇ ਅਸੀਂ ਸਿੱਖ ਸਮਾਜ ਨੂੰ ਜਗਾਵਾਂਗੇ, ਉੱਥੇ ਉੱਥੇ ਅਸੀਂ ਮਜ਼੍ਹਬੀ ਸਿੱਖ ਸਮਾਜ ਨੂੰ ਵੀ, ਬਾਲਮੀਕੀ ਸਮਾਜ ਨੂੰ ਵੀ, ਕ੍ਰਿਸਚਨ ਸਮਾਜ ਨੂੰ ਵੀ ਜਗਾਵਾਂਗੇ। ਵੀ ਤੁਸੀਂ ਪੰਜਾਬ ਦੇ ਹਾਲਾਤ ਕੀ ਚਾਹੁੰਦੇ ਹੋ? ਤੁਸੀਂ ਕੀ ਚਾਹੁੰਦੇ ਹੋ ਵੀ ਤਰਨਤਾਰਨ ਦੇ ਸ਼ਹਿਰ ਦੇ ਵਿੱਚ ਕੋਈ ਗੈਂਗਸਟਰ ਦਾ ਭਰਾ, ਕਿਸੇ ਕਤ ਕਾਤਲ ਦਾ ਭਰਾ ਆ ਕੇ ਉੱਥੇ ਚੁਣਾਵ ਜਿੱਤ ਕੇ ਜਾਵੇ? ਦੱਸੋ ਨਾ, ਅਸੀਂ ਪੰਜਾਬ ਦੇ ਬੱਚਿਆਂ ਨੂੰ ਦੇਣਾ ਕੀ ਚਾਹਾਂਗੇ? ਅਸੀਂ ਸਵਾਲ ਕਰਾਂਗੇ ਤਰਨਤਾਰਨ ਦੇ ਲੋਕਾਂ ਨੂੰ ਵੀ ਤੁਸੀਂ ਆਪਣੇ ਸ਼ਹਿਰ ਦੇ ਲੋਕਾਂ ਨੂੰ ਦੇਣਾ ਕੀ ਚਾਹੁੰਦੇ ਹੋ? ਇੱਕ ਕਾਤਲ ਦਾ ਭਰਾ ਇੱਥੋਂ ਚੁਣਾਵ ਜਿਤਾ ਕੇ ਤੁਸੀਂ ਵਿਧਾਨ ਸਭਾ ਭੇਜਣਾ ਚਾਹੁੰਦੇ ਹੋ? ਕੀ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਗਲੀਆਂ ਸੜਕਾਂ ਦੇ ਵਿੱਚ ਵੀ ਸਰੇਆਮ ਗੋਲੀਆਂ ਚਲਾਈਆਂ ਜਾਣ? ਅਗਰ ਨਹੀਂ ਚਾਹੁੰਦੇ ਤਾਂ ਇਹਦਾ ਵਿਰੋਧ ਕੀਤਾ ਜਾਣਾ ਚਾਹੀਦਾ। ਹਿੰਦੂ ਸਮਾਜ ਦੇ ਲੋਕ ਇਕੱਠੇ ਹੋ ਕੇ ਤਰਨਤਾਰਨ ਦੀ ਸ਼ਹਿਰ ਦੇ ਵਿੱਚ ਗਲੀਆਂ ਦੇ ਵਿੱਚ ਜਾਗੋ ਲਿਆਣਗੇ, ਜਾਗੋ ਲਿਆਣਗੇ, ਗਲੀਆਂ ਦੇ ਬਾਜ਼ਾਰਾਂ ਦੇ ਵਿੱਚ ਕੱਢੀ ਜਾਊਗੀ।
ਸਰ, ਜੇ ਇੱਦਾਂ ਜਾਗੋ ਲਿਆਉਣ ਦੇ ਨਾਲ ਲੋਕਾਂ ਦੇ ਵਿੱਚ ਅਵੇਅਰਨੈਸ ਆਉਂਦੀ ਹੈ, ਤੁਸੀਂ ਇਹ ਨਹੀਂ ਚਾਹ ਇਹ ਨਹੀਂ ਇਹ ਵੀ ਸੋਚ ਸਕਦੇ ਹੋ ਕਿ ਅਸੀਂ ਖੁਦ ਹੀ ਜੋ ਹੈ ਉੱਥੇ ਆਪਣੇ ਬੰਦੇ ਨੂੰ ਖੜਾਈਏ ਜਾਂ ਖੁਦ ਇਲੈਕਸ਼ਨ ਖੁਦ ਲੜੀਏ ਤਾਂ ਕਿ ਜੋ ਹੈ।
ਬਿਲਕੁਲ ਸਮੀਕਰਨ ਦੇਖਣੇ ਪੈਂਦੇ ਆ। ਉੱਥੇ ਤਰਨਤਾਰਨ ਸ਼ਹਿਰ ਦੀ ਜਿਹੜੇ ਚੁਣਾਵ, ਜਿਸ ਸੀਟ ਤੇ ਚੁਣਾਵ ਹੋ ਰਹੇ, ਉੱਥੇ ਤੀਹ ਪਰਸੈਂਟ ਆਬਾਦੀ ਹਿੰਦੂ ਸਮਾਜ ਦੀ ਹੈ, ਵੀਹ ਪਰਸੈਂਟ ਆਬਾਦੀ ਵਾਲਮੀਕੀ ਸਮਾਜ ਮਜਬੀ ਸਿੱਖਾਂ ਦੀ ਹੈ, ਉੱਥੇ ਦਸ ਪਰਸੈਂਟ ਉੱਥੇ ਆਬਾਦੀ ਈਸਾਈ ਸਮਾਜ ਦੀ ਹੈ ਤੇ ਚਾਲੀ ਪਰਸੈਂਟ ਆਬਾਦੀ ਉੱਥੇ ਜੱਟ ਸਮਾਜ ਦੀ ਹੈ। ਅਗਰ ਹਿੰਦੂ ਸਮਾਜ ਦਾ ਹੀ ਵੋਟ ਬੈਂਕ ਵੱਟ ਗਿਆ, ਅਗਰ ਹਿੰਦੂ ਸਮਾਜ ਦਾ ਹੀ ਵੋਟ ਬੈਂਕ ਵੱਟ ਗਿਆ ਤਾਂ ਤਾਂ ਕਾਤਲ ਦਾ ਭਰਾ ਉੱਥੇ ਜਿੱਤ ਕੇ ਵਿਧਾਨ ਸਭਾ 'ਚ ਚਲੇ ਜਾਏਗਾ, ਬਹਿ ਜਾਏਗਾ ਨਾ ਜਾ ਕੇ। ਇੱਕ ਸੋਚ ਵੀ ਹੋਣੀ ਚਾਹੀਦੀ ਨਾ। ਮੇਰਾ ਮੇਰੀ ਸੋਚ ਕੀ ਹੈ ਵੀ ਇੱਕ ਗੈਂਗਸਟਰ ਦਾ ਭਰਾ, ਇੱਕ ਅੱਤਵਾਦੀ ਦਾ ਭਰਾ ਚੁਣਾਵ ਨਹੀਂ ਜਿੱਤਣਾ ਚਾਹੀਦਾ। ਮੇਰਾ ਕੀ, ਮੇਰੀ ਸੋਚ ਕਿਉਂ? ਪੂਰੇ ਸਾਡੇ ਪੰਜਾਬ ਦੇ ਲੋਕਾਂ ਦੀ ਸੋਚ ਆ, ਜਿਹੜੇ ਲੋਕ ਪੰਜਾਬ ਨੂੰ ਪਿਆਰ ਕਰਦੇ ਨੇ, ਜਿਹੜੇ ਲੋਕ ਚਾਹੁੰਦੇ ਨੇ ਵੀ ਸਾਡਾ ਪੰਜਾਬ ਅਮਨ ਤੇ ਖੁਸ਼ਹਾਲ ਰਵੇ, ਉਹ ਕਦੀ ਵੀ ਨਹੀਂ ਚਾਹਣਗੇ ਵੀ ਇੱਕ ਕਾਤਲ ਦਾ ਭਰਾ ਜਿੱਤ ਕੇ ਵਿਧਾਨ ਸਭਾ 'ਚ ਬੈਠੇ।
ਸਰ, ਜਾਗੋ ਕੱਢਣ ਨਾਲ, ਬਾਈਕਾਟ ਕਰਨ ਨਾਲ ਉਹਨਾਂ ਕੋਲ ਟਿਕਟ ਵਾਪਸ ਲੈ ਲਿੱਤੀ ਜਾਵੇਗੀ, ਤੁਸੀਂ ਇਹ ਸੋਚਦੇ ਹੋ?
ਨਹੀਂ, ਬਿਲਕੁਲ। ਉਹ ਤਾਂ ਦੇਖੋ ਕੱਟੜਵਾਦੀਆਂ ਨੇ ਇੱਕ ਇੱਕ ਏਜੰਡਾ ਹੀ ਫੜ ਲਿਆ ਹੋਇਆ ਵੀ ਕਿਸੇ ਵੀ ਵੀਆਈਪੀ ਦਾ ਕਿਸੇ ਨੇ ਕਤਲ ਕਰਤਾ, ਉਹਨੂੰ ਕੌਮ ਦਾ ਹੀਰੋ ਦਰਸਾਇਆ ਜਾਂਦਾ ਤੇ ਉਸੇ ਪਾਸ ਉਹਨੂੰ ਚੁਣਾਵ ਦੀ ਉਹਨੂੰ ਟਿਕਟ ਦੇ ਕੇ ਚੁਣਾਵ ਲੜਾਇਆ ਜਾਂਦਾ। ਇਹ ਤਾਂ ਅੱਤਵਾਦੀ ਸੋਚ ਵਾਲੇ ਲੋਕਾਂ ਨੇ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸੋਚਾਂ ਨੇ ਇੱਕ ਏਜੰਡਾ ਹੀ ਬਣਾ ਲਿਆ ਵੀ ਜਿਹੜਾ ਵੀ ਵੀ ਕਿਸੇ ਦਾ ਕਤਲ ਕਰਦਾ, ਕਿਸੇ ਵੀਆਈਪੀ ਨੂੰ ਮਾਰਦਾ, ਜਿਹੜਾ ਪੰਜਾਬ ਦੀ ਸ਼ਾਂਤੀ ਦੀ ਗੱਲ ਕਰਦਾ, ਅਗਰ ਕੋਈ ਕਿਸੇ ਦਾ ਕਤਲ ਕਰਕੇ ਆਂਦਾ, ਜਿਵੇਂ ਸੁਧੀਰ ਸੂਰੀ ਦਾ ਕਤਲ ਕੀਤਾ ਸੰਦੀਪ ਸਿੰਘ ਸੰਨੀ ਨੇ, ਜੇਲ੍ਹ 'ਚ ਬੰਦ ਪੁਲਿਸ ਅਫਸਰ ਸੂਬਾ ਸਿੰਘ ਜੀ ਦਾ ਕਤਲ ਕੀਤਾ ਸੰਦੀਪ ਸਿੰਘ ਸੰਨੀ ਨੇ, ਕੀ ਕੀਤਾ ਕੱਟੜਵਾਦੀਆਂ ਨੇ? ਉਹਦੇ ਭਰਾ ਨੂੰ ਚੱਕ ਕੇ ਤਰਨਤਾਰਨ ਤੋਂ ਉਪ ਚੁਣਾਵ ਦੀ ਟਿਕਟ ਦੇ ਦਿੱਤੀ। ਦੱਸੋ ਨਾ, ਪੰਜਾਬ ਦਾ ਕਲਚਰ ਕਿੱਥੇ ਜਾ ਰਿਹਾ? ਕਿਆ ਅਸੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਇਹੀ ਸਿੱਖਿਆ ਦੇਣ ਜਾ ਰਹੇ ਹਾਂ?
ਕਿਹੜੀ ਪਾਰਟੀ ਵੱਲੋਂ ਟਿਕਟ ਮਿਲੀ ਹੈ ਸਰ?
ਉਹ ਤਾਂ ਆਪਣੇ ਆਪ ਨੂੰ ਕਹਿੰਦਾ ਵਾ ਮੈਂ ਆਜ਼ਾਦ ਵੱਲੋਂ ਆਜ਼ਾਦ ਲੜ ਰਿਹਾ, ਪਰ ਜਿਹੜੀਆਂ ਕੱਟੜਵਾਦੀ ਜਥੇਬੰਦੀਆਂ ਸਾਰੀਆਂ ਉਹਦਾ ਸਮਰਥਨ ਕਰ ਰਹੀਆਂ ਨੇ। ਜਿਹੜੇ ਚਾਹੁੰਦੇ ਨੇ ਵੀ ਪੰਜਾਬ ਨੂੰ ਅਸੀਂ ਖਾਲਿਸਤਾਨ ਬਣਾ ਦਿੱਤਾ ਜਾਵੇ, ਉਹ ਲੋਕ ਇਹਦਾ ਨਾਲ ਸਮਰਥਨ ਕਰ ਰਹੇ ਨੇ।
ਸਰ, ਜਿਵੇਂ ਕਿ ਵੇਖਿਆ ਜਾਂਦਾ ਹੈ, ਉਹ ਜੋ ਸਨੀ ਦੀ ਗੱਲ ਕਰ ਰਹੇ ਹਾਂ ਆਪਾਂ, ਉਹਨੇ ਜੋ ਹੈ ਕਤਲ ਕੀਤਾ, ਪਰ ਜੋ ਹੈ ਉਸਦੇ ਭਰਾ ਜੋ ਕਿ ਹੁਣ ਵੋਟਾਂ ਦੇ ਵਿੱਚ ਖੜਾ ਹੋ ਰਿਹਾ ਤੇ ਕਿਤੇ ਨਾ ਕਿਤੇ ਉਹਦੇ 'ਤੇ ਸਾਰੀ ਗੱਲ ਜੋ ਹੈ ਸਿੱਟੀ ਜਾ ਰਹੀ ਹੈ, ਪਰ ਜੇ ਵੇਖਿਆ ਜਾਵੇ ਉਸ ਬੰਦੇ ਦਾ ਬੈਕਗਰਾਊਂਡ ਤਾਂ ਕਲੀਅਰ ਹੀ ਹੈ, ਉਸ ਉਹਨੇ ਤਾਂ ਨਹੀਂ ਕੁਛ ਕੀਤਾ।
ਉਹ ਸਪੋਰਟ ਕਿਹਨੂੰ ਕਰ ਰਿਹਾ?
ਉਹ ਸੰਦੀਪ ਸੰਨੀ ਤਰੀਕਾਂ ਤੇ ਕੌਣ ਜਾ ਰਿਹਾ? ਉਹਦਾ ਭਰਾ ਜਾ ਰਿਹਾ। ਸੂਬਾ ਸਿੰਘ ਦਾ ਕਤਲ ਕੀਤਾ, ਉਹਦੇ ਪਿੱਛੇ ਰੋਲਾ ਰੱਪਾ ਕਿਹਨੇ ਪਾਇਆ? ਉਹਦੇ ਭਰਾ ਨੇ ਪਾਇਆ। ਉਹਦੇ ਸੰਦੀਪ ਸਿੰਘ ਸੁਧੀ ਈਸੂਰੀ ਦੇ ਕਤਲ ਤੋਂ ਬਾਅਦ ਉਹਦੇ ਫੰਡ ਕਿਹਨੇ ਇਕੱਠਾ ਕੀਤਾ? ਉਹਦੇ ਭਰਾ ਨੇ ਇਕੱਠਾ ਕੀਤਾ। ਦੱਸੋ ਨਾ, ਸੰਦੀਪ ਸੰਨੀ ਦੇ ਨਾਮ ਦੇ ਉੱਤੋਂ ਕਿਹਨੇ ਫੰਡ ਇਕੱਠਾ ਕੀਤਾ? ਜਿਹੜਾ ਇਲੈਕਸ਼ਨ ਲੜ ਰਿਹਾ ਸੰਦੀਪ ਸੰਨੀ ਦਾ ਭਰਾ, ਉਹਨੇ ਫੰਡ ਇਕੱਠਾ ਕੀਤਾ। ਕਿਹਨੇ ਕੀਤਾ? ਦੱਸੋ ਨਾ ਮੇਰੀ ਗੱਲ। ਕਿਉਂ ਨਾ ਵਿਰੋਧ ਕਰੇ ਹਿੰਦੂ ਸਮਾਜ? ਗਲੀਆਂ ਚੋਂ, ਟ੍ਰੇਨਾਂ ਚੋਂ, ਬੱਸਾਂ ਚੋਂ ਕੱਢ ਕੱਢ ਕੇ ਮਾਰਿਆ ਸਾਨੂੰ। ਅਗਰ ਅਸੀਂ ਹੁਣ ਵੀ ਨਾ ਜਾਗੇ ਤੇ ਕਦੋਂ ਜਾਗਾਂਗੇ? ਜਾਗ ਹਿੰਦੂਆ ਜਾਗ ਵੀ ਹੁਣ ਜਾਗੋ ਆਈ ਹੈ। ਬਿਲਕੁਲ ਜਿੱਥੇ ਜਿੱਥੇ ਹਿੰਦੂ ਸਮਾਜ ਜਾਗੇਗਾ, ਉੱਥੇ ਉੱਥੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਵੀ ਜਾਗਣਗੇ। ਉਹ ਸਿੱਧਾ ਸਿੱਧਾ ਕਹਿਣਗੇ ਵੀ ਸਾਨੂੰ ਕੋਈ ਕਾਤਲ ਨਹੀਂ ਚਾਹੀਦਾ, ਸਾਨੂੰ ਕੋਈ ਐਸਾ ਵਿਅਕਤੀ ਨਹੀਂ ਚਾਹੀਦਾ ਜਿਹੜਾ ਡੱਬ ਚੋਂ ਗੋਲੀ ਕੱਢ ਕੇ ਕਿਸੇ ਦਾ ਨਿਹੱਥੇ ਦਾ ਕਤਲ ਕਰ ਦੇਵੇ। ਕੋਈ ਵੀ ਪੰਜਾਬ ਦਾ ਐਸਾ ਵਿਅਕਤੀ ਕਿਸੇ ਨੂੰ ਵੀ ਵੋਟ ਨਹੀਂ ਪਾਏਗਾ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰੇ।
ਅ, ਜਾਗੋ ਤੋਂ ਇਲਾਵਾ ਹੋਰ ਕੀ ਕਰੋਗੇ ਬਾਈਕਾਟ ਕਰਨ ਦੇ ਲਈ?
ਅੰਮ੍ਰਿਤਸਰ ਦੇ ਵਿੱਚ ਸਾਡੀ ਹਿੰਦੂ ਜਾਗੋ ਕੋਰ ਕਮੇਟੀ ਦੀ ਕੋਰ ਗਰੁੱਪ ਦੀ ਮੀਟਿੰਗ ਹੋਣ ਜਾ ਰਹੀ ਹੈ। ਉਹਦੇ ਵਿੱਚ ਅਸੀਂ ਫੈਸਲਾ ਲਾਂਗੇ। ਲਗਾਤਾਰ ਚੁਣਾਵੀ ਦਿਨਾਂ ਦੇ ਵਿੱਚ ਸਾਡੀ ਪੂਰੀ ਹਿੰਦੂ ਜਾਗੋ ਕੋਰ ਕਮੇਟੀ ਉੱਥੇ ਬੈਠ ਕੇ ਇਹਦਾ ਵਿਰੋਧ ਕਰੇਗੀ। ਦੂਜੇ ਪਾਸੇ ਇੱਕ ਪ੍ਰਯਾਸ ਕਰੇਗੀ ਵੀ ਸਾਡੇ ਸਮਾਜ ਦਾ ਵੋਟ ਇੱਕ ਪਾਰਟੀ ਨੂੰ ਭੁਗਤ ਜਾਵੇ, ਜਿਹੜੀ ਮਰਜ਼ੀ ਪਾਰਟੀ ਨੂੰ ਭੁਗਤਾਵੇ, ਪਰ ਇੱਕ ਪਾਰਟੀ ਨੂੰ ਭੁਗਤੇ, ਤਾਂ ਕਿ ਸਾਡੀਆਂ ਵੋਟਾਂ ਵੰਡ ਕੇ ਇਸ ਕਿਸੇ ਅੱਤਵਾਦੀ ਦੇ ਭਰਾ ਨੂੰ ਨਾ ਵਿਧਾਨ ਸਭਾ 'ਚ ਪਹੁੰਚਾ ਸਕੇ।
ਅ, ਜਿਵੇਂ ਕਿ ਤੁਸੀਂ ਵੇਖਿਆ, ਇਹਨਾਂ ਨੇ ਦੱਸਿਆ, ਸ਼ਿਵ ਸੈਨਾ ਪ੍ਰਧਾਨ ਰਾਜੀਵ ਟੰਡਨ ਜੀ ਨੇ ਕਿਹਾ ਕਿ ਅ, ਜੋ ਹੈ ਅੱਤਵਾਦੀ ਨੂੰ ਸਪੋਰਟ ਜੋ ਹੈ ਬਿਲਕੁਲ ਨਹੀਂ ਕਰਾਂਗੇ, ਜੋ ਸਨੀ ਦਾ ਭਰਾ ਹੈ ਉਸ ਨੂੰ ਜੋ ਹੈ ਟਿਕਟ ਤੋਂ ਵਾਪਸ ਲੈ ਲਿੱਤੀ ਜਾਵੇ, ਕਿਉਂਕਿ ਇੱਦਾਂ ਦੇ ਲੋਕ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਅੱਤਵਾਦ ਫੈਲਾਉਂਦੇ ਨੇ ਅ, ਤੇ ਉਹਦਾ ਬਿਲਕੁਲ ਬਾਈਕਾਟ ਕਰਨਾ ਚਾਹੀਦਾ ਹੈ। ਤੇ ਦੇਖਾਂਗੇ ਕਿ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਾਗੋ ਕੱਢਣਗੇ ਅ, ਤੇ ਜੋ ਹੈ ਉਸ ਦਾ ਬਾਈਕਾਟ ਕਰਨਗੇ। ਹੁਣ।